ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਅੱਜ ਫੇਰ ਸਾਡੇ ਪੱਟੀ ਹਲਕੇ ਦੇ ਜਿਹੜੇ ਲਗਭਗ 25 ਦੇ ਕਰੀਬ ਪਿੰਡ ਅਫੈਕਟਡ ਹੋਏ ਆ, ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਵੱਧ ਨੁਕਸਾਨ ਹੋਇਆ, ਜਿਹੜੀਆਂ ਬੈਕਾਂ ਦਰਿਆ ਦੇ ਵਿੱਚ ਆ, ਉਹਨਾਂ ਬੈਕਾਂ ਦੇ ਉੱਤੇ, ਡੇਰਿਆਂ ਦੇ ਉੱਤੇ ਅੱਜ ਫੇਰ ਅਸੀਂ ਚੋਕਰ, ਫੀਡ, ਘਰ ਬੈੱਡਾਂ ਤੇ ਵਿਛਾਉਣ ਨੂੰ, ਕਿਉਂਕਿ ਗੱਦੇ ਬਿਸਤਰੇ ਸਾਰਾ ਕੁਝ ਖਰਾਬ ਹੋ ਗਿਆ ਸੀ, ਬੈੱਡਾਂ ਤੇ ਗੱਦੇ ਨਾਲ ਕੰਬਲ ਤੇ ਹੋਰ ਘਰ ਵਸਤੋਂ ਦੀਆਂ ਜਿਹੜੀਆਂ ਰਸੋਈ ਦੀਆਂ ਚੀਜ਼ਾਂ ਵਾ, ਆਟਾ, ਚੌਲ, ਦਾਲਾਂ, ਛੋਲੇ, ਤੇਲ, ਸਾਰਾ ਕੁਝ ਹੀ ਜੋ ਵੀ ਰਸੋਈ ਦੇ ਵਿੱਚ ਰੋਜ਼ ਵਰਤੋਂ ਦੀਆਂ ਚੀਜ਼ਾਂ ਹੁੰਦੀਆਂ, ਉਹ ਸਾਰੀਆਂ ਚੀਜ਼ਾਂ ਲਿਆ ਕੇ ਦਿੱਤੀਆਂ ਸਾਡੇ ਪਰਿਵਾਰ ਨੇ, ਸਾਡੇ ਭੈਣ ਭਰਾ ਨੇ। ਇਹਦੇ 'ਚ ਕੋਈ ਇਹ ਨਹੀਂ ਵੀ ਅਸੀਂ ਕੋਈ ਅਹਿਸਾਨ ਕੀਤਾ, ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਤੇ ਜਦੋਂ ਕੋਈ ਇਸ ਤਰ੍ਹਾਂ ਬਿਪਤਾ ਦਾ ਸਮਾਂ ਆਉਂਦਾ, ਪੰਜਾਬ ਤੇ ਪੰਜਾਬੀਅਤ, ਪੰਜਾਬੀ ਉਹ ਸੂਰਬੀਰ ਯੋਧੇ ਨੇ, ਜਦੋਂ ਵੀ ਬਾਹਰਲੀ ਦੂਜੀ ਕਿਸੇ ਸਟੇਟ ਤੇ ਜਾਂ ਕਿਸੇ ਦੇਸ਼ ਤੇ ਕੋਈ ਬਿਪਤਾ ਆਈ ਆ, ਪੰਜਾਬੀਆਂ ਨੇ ਉੱਥੇ ਦਿਲ ਖੋਲ੍ਹ ਕੇ ਜਾ ਕੇ ਮਦਦ ਕੀਤੀ ਆ। ਉਸੇ ਤਹਿਤ ਇਹ ਸਾਡੇ ਭੈਣਾਂ ਭਰਾ ਨੇ, ਇਹ ਕਿਸੇ ਵੇਲੇ ਹੋ ਸਕਦਾ ਕਿਸੇ ਸਮੇਂ ਇਹਨਾਂ ਭੈਣਾਂ ਭਰਾਵਾਂ ਨੇ ਜਿੱਥੇ ਉਹ ਕਿਤੇ ਕਿਸੇ ਤੇ ਬਿਪਤਾ ਪਈ ਆ, ਇਹਨਾਂ ਮਦਦ ਕੀਤੀ ਹੋਵੇ। ਹੋ ਸਕਦਾ ਜਦੋਂ ਕਿਤੇ ਸਾਡੇ ਤੇ ਬਿਪਤਾ ਪਈ ਹੋਵੇ, ਕਿਤੇ ਬਜ਼ੁਰਗਾਂ ਤੇ, ਤੇ ਉਦੋਂ ਇਹਨਾਂ ਭੈਣ ਭਰਾਵਾਂ ਮਦਦ ਕੀਤੀ ਹੋਵੇ। ਤੇ ਉਸੇ ਕੜੀ ਦੇ ਤਹਿਤ ਇਹ ਤੇ ਇੱਕ ਚੇਨ ਆ, ਉਹ ਜਦੋਂ ਚੱਕਰ ਘੁੰਮਦਾ ਵਾ, ਚੇਨ ਉਹ ਗਰਾਰੀ ਦੇ ਉੱਤੇ ਘੁੰਮਦੀ ਜਾਂਦੀ ਆ ਤੇ ਉਹ ਚੇਨ ਦੀਆਂ ਜਿਹੜੀਆਂ ਕੜੀਆਂ ਉਹ ਅੱਗੇ ਪਿੱਛੇ ਹੁੰਦੀਆਂ ਜਾਂਦੀਆਂ। ਜਦੋਂ ਕੋਈ ਵੀ ਇਨਸਾਨ ਕਿਸੇ ਦੇ ਕੰਮ ਆਉਂਦਾ ਤੇ ਉਹ ਪਰਮਾਤਮਾ ਕਿਤੇ ਨਾ ਕਿਤੇ ਉਹ ਇਹੋ ਜਿਹੀ ਕੜੀ ਜੋੜਦਾ ਵਾ, ਜੇ ਕਿਤੇ ਲੋੜ ਪੈਂਦੀ ਆ ਤੇ ਉਹ ਫਿਰ ਹਰ ਇਨਸਾਨ ਉਸ ਇਨਸਾਨ ਦੇ ਕੰਮ ਆਉਂਦਾ, ਇਨਸਾਨੀਅਤ ਦੇ ਤੌਰ ਤੇ ਕੰਮ ਆਉਂਦਾ। ਬਾਕੀ ਪੰਜਾਬੀ ਤੇ ਜਾਣੇ ਹੀ ਇਸ ਨਾਂ ਨਾਲ ਜਾਂਦੇ ਆ ਵੀ ਪੰਜਾਬੀ ਹਰ ਇੱਕ ਦੀ ਮਦਦ ਕਰਨ ਨੂੰ ਜਾਣੇ ਜਾਂਦੇ ਆ। ਪੰਜਾਬੀ ਦੂਜੀਆਂ ਸਟੇਟਾਂ 'ਚ, ਦੂਜਿਆਂ ਦੇਸ਼ਾਂ ਦੇ ਵਿੱਚ ਜਾ ਕੇ ਜੇ ਕੋਈ ਬਿਪਤਾ ਆਉਂਦੀ ਆ, ਲੰਗਰ ਲਾਉਂਦੇ ਆ, ਰੋਟੀ ਪਾਣੀ ਦੇ ਲੰਗਰ, ਦਵਾਈਆਂ ਦੇ ਲੰਗਰ, ਇੱਥੋਂ ਤੱਕ ਕਿ ਕੱਪੜਿਆਂ ਦੇ, ਪੈਸਿਆਂ ਨੂੰ ਲੰਗਰਾਂ ਦੇ ਰੂਪ ਦੇ ਵਿੱਚ ਵੰਡਣਾ ਸ਼ੁਰੂ ਕਰ ਦਿੰਦੇ ਆ। ਤੇ ਹੁਣ ਅਜੇ ਸਾਡੇ ਇਲਾਕੇ ਦੇ ਵਿੱਚ ਪੈਲੀਆਂ ਜੇ ਸਿੱਲੀਆਂ, ਅਸੀਂ ਕੋਸ਼ਿਸ਼ ਕੀਤੀ ਅੱਜ ਤੋਂ 7 ਕੁ ਦਿਨ ਪਹਿਲਾਂ ਵੀ ਟਰੈਕਟਰ ਪੈਲੀਆਂ 'ਚ ਵੜਨ, ਪਰ ਟਰੈਕਟਰ ਪੈਲੀਆਂ 'ਚ ਵਾੜੇ, ਉੱਤੋਂ ਪੈਲੀਆਂ ਵੇਖਣ ਨੂੰ ਵੱਤਰ ਹੀ, ਪਰ ਪੈਲੀਆਂ ਥੱਲਿਓਂ ਸਿੱਲੀਆਂ ਨਿਕਲੀਆਂ। ਆਉਣ ਵਾਲੇ 10 ਕੁ ਦਿਨਾਂ ਤੱਕ ਇੱਥੇ ਸਾਡੇ ਜਿਹੜਾ ਏਰੀਆ ਵਿੱਚ ਟਰੈਕਟਰ ਚੱਲਣਗੇ ਪੈਲੀਆਂ ਦੇ। ਬਾਕੀ ਜਿਹੜੀ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹਦਾ ਖੇਤ ਉਹਦੀ ਰੇਤ ਚਲਾਈ ਆ, ਉਹਦੇ ਤਹਿਤ ਲੋਕਾਂ ਨੂੰ ਬੜੀ ਵੱਡੀ ਸਹੂਲਤ ਹੁੰਦੀ ਪਈ ਆ। ਲੋਕ ਆਪਦੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਵੇਚ ਰਹੇ ਆ, ਜ਼ਮੀਨਾਂ ਪੱਧਰ ਕਰ ਰਹੇ ਆ। ਲੋਕੀ ਆਪ ਮੁਹਾਰੇ ਇਹ ਗੱਲਾਂ ਬੋਲਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਇਹ ਪਾਲਿਸੀ ਬਣਾਈ ਆ, ਉਹਦੇ ਤਹਿਤ ਸਾਨੂੰ ਬੜਾ ਵੱਡਾ ਫਾਇਦਾ ਪਹੁੰਚਿਆ ਵਾ ਵੀ ਅੱਗੇ ਜੇ ਕਿਤੇ ਅਸੀਂ ਚੁੰਮਚਾ ਵੀ ਰੇਤ ਦਾ ਚੁੱਕ ਲੈਣਾ ਤੇ ਉਸੇ ਵੇਲੇ ਮਾਈਨਿੰਗ ਵਾਲਿਆਂ, ਪੁਲਿਸ ਵਾਲਿਆਂ, ਹੋਰ ਕਈ ਵਿਭਾਗਾਂ ਆ ਜਾਣਾ ਤੇ ਆ ਕੇ ਸਾਡੇ ਤੇ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣੀਆਂ। ਤੇ ਹੁਣ ਅਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਉਹ ਜਦੋਂ ਮਰਜ਼ੀ ਅਸੀਂ ਰੇਤ ਚੁੱਕਦੇ ਹਾਂ, ਪੱਧਰੀਆਂ ਕਰਦੇ ਹਾਂ, ਦਿਨੇ ਚੁੱਕਦੇ ਹਾਂ ਰੇਤ, ਰਾਤ ਚੁੱਕਦੇ ਹਾਂ। ਵੀ ਕਿਸਾਨਾਂ ਨੇ ਕਿਹਾ ਵੀ ਸਾਨੂੰ ਹੁਣ ਕਿਸੇ ਤਰ੍ਹਾਂ ਦਾ ਕੋਈ ਕਿਸੇ ਵਿਭਾਗ ਵੱਲੋਂ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਕਿਉਂਕਿ ਇਹ ਸਾਡੀ ਸਰਕਾਰ ਆ। ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਹੁਣ ਜਦੋਂ ਵੱਤਰ ਆਉਂਦੀਆਂ ਜ਼ਮੀਨਾਂ, ਇਹ ਪੱਧਰੀਆਂ ਵੀ ਕਰਵਾਵਾਂਗੇ, ਜ਼ਮੀਨਾਂ ਵਾਵਾਂਗੇ ਵੀ, ਤੇ ਕਣਕਾਂ ਦੇ ਬੀ, ਡੀਏਪੀ ਖਾਦ, ਡੀਜ਼ਲ, ਉਹ ਹਰ ਪੱਖੋਂ ਸਾਰੇ ਭੈਣ ਭਰਾ ਰਲ ਮਿਲ ਕੇ ਅਸੀਂ ਆਪਦੇ ਕਿਸਾਨ ਵੀਰਾਂ ਦੀ ਮਦਦ ਕਰਾਂਗੇ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਅਸੀਂ ਕੋਈ, ਫਿਰ ਮੈਂ ਇਹ ਗੱਲ ਦੁਹਰਾ ਦਿਆਂ, ਅਸੀਂ ਕੋਈ ਇਹਨਾਂ ਦੀ ਮਦਦ ਨਹੀਂ, ਅਸੀਂ ਆਪਣੀ ਮਦਦ ਕਰਦੇ ਪਏ ਹਾਂ, ਕਿਉਂਕਿ ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ।